ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਆ ਤਾਂ ਕਲੇਰ ਪਿੰਡ ਉਸ ਹਾਈਵੇ ਦੇ ਉੱਤੇ ਆਉਂਦਾ ਤੇ ਉੱਥੋਂ ਸਿੱਧੀ ਸੜਕ ਢੁੱਡੀ ਪਿੰਡ 'ਚ ਆ ਜਾਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ ਤੇ ਪੁਰਾਣਾ ਇਹਨਾਂ ਦਾ ਵਪਾਰ ਹੈ। ਤਿੰਨ ਮੱਝਾਂ ਅੱਜ ਦੀ ਵੀਡੀਓ 'ਚ ਦਿਖਾਉਣ ਲੱਗਾ, ਜਿਹਦੇ 'ਚ ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ ਹੈ। ਹਮੇਸ਼ਾ ਦੀ ਤਰ੍ਹਾਂ ਹਰੇਕ ਵੀਡੀਓ 'ਚ ਇਹ ਬੇਨਤੀ ਕਰੀਦੀ ਹੈ ਵੀ ਪਸ਼ੂ ਖਰੀਦਣ ਲੱਗਿਆਂ ਮਾਲਕ ਦੇ ਘਰੇ ਤਸੱਲੀ ਫੁੱਲ ਕਰਨ ਦਾ ਹੱਕ ਹੁੰਦਾ ਹੈ। ਉਦੋਂ ਬਾਅਦ 'ਚ ਆਪਣੀ ਕਿਸਮਤ ਕੰਮ ਕਰਦੀ ਹੈ ਜਾਂ ਆਪਣੀ ਸਾਂਭ ਸੰਭਾਲ ਕੰਮ ਕਰਦੀ ਹੈ ਵੀ ਆਪਾਂ ਪਸ਼ੂ ਦੇ ਵਿੱਚੋਂ ਕਿੱਦਾਂ ਦਾ ਪ੍ਰੋਫਿਟ ਲੈਂਦੇ ਆ। ਖਾਸ ਕਰਕੇ ਸੂਈਆਂ ਸਵਾਈਆਂ ਦੋ ਮੱਝਾਂ ਹੈ, ਇਹਨਾਂ ਦਾ ਦੁੱਧ ਜਿੰਨਾ ਤੁਹਾਨੂੰ ਦੱਸਿਆ ਜਾਊਗਾ, ਤੁਸੀਂ ਹੱਕ ਰੱਖਦੇ ਹੋ ਵੀ ਦੋ ਟਾਈਮ ਤਿੰਨ ਟਾਈਮ ਚੋਲੋ ਸਾਈ ਕਰਕੇ ਸੌਦਾ ਕਰਕੇ। ਇੱਕ ਮੱਝ ਗੱਭਣ ਹੈ, ਇਹਦੇ ਥਣ ਪਾਸ ਹੋ ਜਾਣਗੇ। ਸੋ ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ ਆਪਾਂ। ਦੋਸਤੋ ਇਹ ਲਾਸਟ ਉੱਤੇ ਝੋਟੀ ਦਿਖਾਊਂਗਾ, ਸੂਈ ਸਵਾਈ ਹੈ, ਵਿਚਾਲੇ ਮੱਝ ਗੱਭਣ ਖੜੀ ਹੈ ਤੇ ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਝੋਟੀ ਜਿਹੜੀ ਸੂਈ ਸਵਾਈ ਝੋਟੀ ਹੈ, ਇਹਦੇ ਤੋਂ ਆਪਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਤੇ ਨਾਲ ਹੀ ਪਸ਼ੂ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਜਗਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ, ਤੇ ਜਿੰਨੇ ਵੀ ਪੰਜਾਬ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਰੋਤੇ ਵੇਂਦੇ ਸਾਰਿਆਂ ਦਾ ਕੋਟਨ ਕੋਟ ਧੰਨਵਾਦ।
ਅਹ ਸੁਖਦੇਵ ਬਾਈ, ਅੱਜ ਆਪਾਂ ਤਿੰਨ ਮੱਝਾਂ ਦਿਖਾ ਰਹੇ ਹਾਂ।
ਹਾਂਜੀ,
ਤਿੰਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜਗਜੀਤ, ਦੋ ਦੰਦ ਝੋਟੀ ਆ,
ਦੋ ਦੰਦ ਪਹਿਲਾ ਸੂਆ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਪਹਿਲਾ ਸੂਆ। ਇਹਨੂੰ ਘੱਟ ਤੋਂ ਘੱਟ ਵੀ ਸੋਲਾਂ ਦਿਨ ਹੋ ਗਏ ਹੋਣਗੇ ਸੂਈ ਨੂੰ। ਮਗਰ ਮਗਰ ਕੱਟਾ ਸਾਢੇ ਪੰਦਰਾਂ ਕਿਲੋ ਜਗਜੀਤ ਦੁੱਧ ਆ, ਪਰ ਆਪਾਂ ਅੱਜ ਪੰਦਰਾਂ ਕਿਲੋ ਕਹਿ ਕੇ ਦੇਵਾਂਗੇ।
ਹੁਣ ਦੁੱਧ ਕਿੰਨਾ ਹੋਊਗਾ? ਇਹ ਕਿਲੋ ਇਹ ਕੰਡੇ ਤੋਲ ਵਾਲਾ ਜਾਂ ਲੀਟਰ ਨਹੀਂ?
ਕੋਈ ਹਾਂਜੀ ਕੰਡੇ ਤੋਲ ਵਾਲਾ ਜੀ, ਲੀਟਰ ਵਾਲਾ ਨਹੀਂਗਾ।
ਠੀਕ ਹੈ, ਕੰਡੇ ਤੋਲ ਵਾਲਾ,
ਹਾਂ, ਆਪਣੀ ਇੱਕ ਬੇਨਤੀ ਆ ਜੀ, ਮੈਂ ਜੋ ਗੱਲ ਕਹੂੰਗਾ ਸੱਚ ਕਹੂੰਗਾ, ਗਲਤ ਮੈਂ ਨਹੀਂ ਕਹਿਣੀ, ਤਸੱਲੀ ਕਰਨੀ ਅਗਲੇ ਦਾ ਫਰਜ਼ ਹੈ।
ਉਹ ਅਗਲਾ ਇੱਥੋਂ ਕਰਕੇ ਲੈ ਜਾਵੇ।
ਹਾਂ, ਕਰਕੇ ਲੈ ਜੇ ਆਪਦੀ।
ਠੀਕ ਹੈ, ਦੰਦ ਆਪਣੇ ਦੇਖੇ ਹੋਏ ਆ।
ਹਾਂਜੀ ਹਾਂਜੀ,
ਠੀਕ ਹੈ ਬਾਈ, ਰੇਟ ਕੀ ਰਹਿਣਾ ਇਹਦਾ?
ਰੇਟ ਫੋਨ ਤੇ ਹੋਊਗਾ ਜਗਜੀਤ ਨਾਲ।
ਠੀਕ ਹੈ, ਖੋਲ ਲਈਏ ਆਪਾਂ ਇਹਨੂੰ, ਤੋੜ ਕੇ ਦਿਖਾਈਏ। ਖੋਲੀ ਵੀਰੇ ਨੂੰ। ਦੋਸਤੋ ਪਹਿਲਾ ਸੂਆ, ਬੱਚਾ ਕੱਟਾ ਹੈ, ਦਿਨ ਬਾਈ ਨੇ ਦੱਸਦੇ ਆ ਜਿੰਨੇ ਹੋ ਗਏ ਸੂਈ ਨੂੰ। ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਕੰਡੇ ਤੋਲ ਕੇ, ਕੰਡੇ ਤੋਲ ਵਾਲਾ ਹੈ, ਮਿੰਤੀ ਵਾਲਾ ਨਹੀਂ, ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਸੋਹਣੇ ਹਵਾਨੇ ਦੀ ਝੋਟੀ ਹੈ, ਦੰਦਾਂ ਦੇ ਵਿੱਚ ਦੋ ਦੰਦ ਹੈ, ਹਵਾਨੇ ਦੀ ਬਣਾਵਟ ਚੰਗੀ ਹੈ। ਬਾਕੀ ਸੁਬਾਹ ਹੀ ਵੀਡੀਓ ਬਣਾ ਰਿਹਾ ਤੇ ਚੜ੍ਹਦਾ ਸੂਰਜ ਸਾਹਮਣੇ ਦਿਸੂਗਾ ਤੁਹਾਨੂੰ। ਕਮਾ ਲਓ ਬਾਈ। ਸਿੰਗਾਂ ਦੀ ਬਣਾਵਟ ਚੰਗੀ ਹੈ, ਢਾਂਚੇ ਦੀ ਬਣਾਵਟ ਵੀ ਬੜੀ ਸੋਹਣੀ ਹੈ। ਦੱਸੋ ਸੋਹਣੀ ਝੋਟੀ ਪਹਿਲੇ ਨੰਬਰ ਤੇ ਤੁਸੀਂ ਦੇਖੋ।
ਦੁੱਧ ਬਾਈ ਨੇ ਵੀ ਉਹੀ ਸ਼ਬਦ ਕਹੇ ਆ, ਕਿਉਂਕਿ ਇੱਥੇ ਇਹਦਾ ਜੀ ਲੱਗਾ ਝੋਟੀ ਦਾ, ਇੱਥੇ ਖੁਰਾਕ ਜਿਹੜੀ ਖਾ ਰਹੀ ਹੈ ਉਹ ਇਹਨੂੰ ਫਿੱਟ ਹੈ। ਬਾਈ ਇੱਕ ਗੇੜਾ ਹੋਰ ਕਢਾ ਲਈਏ ਝੋਟੀ ਦਾ ਆਪਾਂ, ਮਤਲਬ ਜੋ ਇਹਨੂੰ ਰਾਸ਼ਨ ਚਾਹੀਦਾ ਉਹ ਖੁਸ਼ ਹੋ ਕੇ ਖਾ ਰਹੀ ਹੈ।
ਲਾ ਦੇ।
ਉੱਪਰੇ ਘਰੇ ਜਾਊਗੀ ਤਾਂ ਇੱਕ ਦੋ ਦਿਨ ਪਸ਼ੂ ਉਦਰੇਵਾਂ ਕਰ ਸਕਦਾ ਹੁੰਦਾ। ਤਾਂ ਦੁੱਧ ਇੱਥੇ ਤਸੱਲੀ ਹੋਊਗੀ, ਤੁਹਾਨੂੰ ਵਿਸ਼ਵਾਸ ਬਣਿਆ ਰਹੂਗਾ, ਜਿੰਨਾ ਤੁਸੀਂ ਚੋ ਕੇ ਲਗਾਏ ਹੋ ਓਨਾ ਤੁਸੀਂ ਵੀ ਸੇਵਾ ਨਾਲ ਚੋ ਲਓਗੇ। ਸੋ ਇਹ ਪਹਿਲੇ ਨੰਬਰ ਤੇ ਝੋਟੀ, ਰੇਟ ਫੋਨ ਤੇ ਹੈ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕਾਲ ਕਰਕੇ ਰੇਟ ਕਨਫਰਮ ਕਰ ਲਿਓ। ਘੁਮਾ ਲਿਓ ਵੀਰੇ। ਸੋ ਸੋਹਣੇ ਥਣ, ਅੱਗੋਂ ਵੀ ਦੋਸਤੋ ਥਣ ਅਗਲਾ ਥਣ ਦਾ ਸਾਈਜ਼ ਵੀ ਚੰਗਾ, ਪਿੱਛੋਂ ਵੀ ਥਣ ਤੁਸੀਂ ਦੇਖੋਗੇ ਚੰਗੇ ਥਣ ਇਹਦੇ ਲੱਗੇ ਆ। ਇਹ ਪਹਿਲਣ ਝੋਟੀ ਹੈ। ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੇ ਆ ਜਿਹੜੀ ਸੂਣ ਦੀਆਂ ਤਿਆਰੀਆਂ 'ਚ ਲੱਗਦੀ ਹੈ। ਸੁਖਦੇਵ ਬਾਈ, ਕਿੰਨਵਾਂ ਸੂਆ ਸੂਊਗੀ?
ਇਹ ਜਗਜੀਤ ਆ ਆਪਾਂ ਨੂੰ ਤਾਂ ਵੈਸੇ ਦੂਜਾ ਸੂਆ ਕਹਿ ਕੇ ਦਿੱਤੀ ਹੈ।
ਹੂੰ
ਇੱਕ ਮੈਂ ਵੀ ਤੁਹਾਨੂੰ ਦੱਸ ਦਿੰਦਾ, ਤੁਹਾਨੂੰ ਪਤਾ ਹੀ ਆ ਮੈਂ ਹਰਿਆਣੇ ਚੋਂ ਲਿਆਉਣਾ ਪਸ਼ੂ, ਹਿਸਾਰ ਜ਼ਿਲ੍ਹੇ ਤੋਂ।
ਠੀਕ ਹੈ,
ਪਹਿਲਾਂ ਜੀਂਦ ਤੋਂ ਵੀ ਲਿਆਉਂਦਾ ਰਿਹਾ, ਪਰ ਮੈਂ ਹਿਸਾਰ ਤੋਂ ਲਿਆਉਣਾ ਪਸ਼ੂ, ਬਹੁਤ ਚੰਗੇ ਨਿਕਲਦੇ ਪਸ਼ੂ, ਬਹੁਤ ਪਸ਼ੂ। ਮੈਂ ਤੁਹਾਡੀ ਵੀਡੀਓ ਵੀ ਪਾਉਣਾ ਤੇ ਬਾਕੀ ਬਿਨਾਂ ਵੀਡੀਓ ਤੋਂ ਮੈਂ ਪਸ਼ੂ ਵੇਚਦਾ।
ਠੀਕ ਹੈ,
ਆਨਲਾਈਨ ਮੰਗਾ ਲੈਂਦੇ ਕਈ ਬੰਦੇ ਇਹੋ ਜਿਹੇ, ਧਰਮ ਨਹੀਂ ਮਾਰਦੇ, ਪਰ ਬਹੁਤ ਟੌਪ ਦੇ ਪਸ਼ੂ ਨਿਕਲਦੇ ਆਪਣੇ।
ਠੀਕ ਹੈ।
ਚਲੋ ਮਹਾਰਾਜ ਸੱਚੇ ਪਾਤਸ਼ਾਹ, ਪਤਾ ਨਹੀਂ ਜਿਹਨੇ ਪੈਸੇ ਲਾਉਣੇ ਆ ਹਨਾ, ਵਧੀਆ ਦੁੱਧ ਦੇਵੇ, ਚੰਗੀਆਂ ਲੰਮਾ ਸਮਾਂ ਮਿਲਣ।
ਹੂੰ
ਠੀਕ ਆ, ਉਹਨਾਂ ਨੇ ਦੂਜੇ ਸੂਏ ਕਹਿ ਕੇ ਦਿੱਤੀ, ਆਪਾਂ ਇਹਨੂੰ ਤੀਜਾ ਵੀ ਮੰਨ ਸਕਦੇ ਆ, ਕੋਈ ਗੱਲ ਨਹੀਂ ਉਹ 'ਚ।
ਠੀਕ ਹੈ। ਦਿਨ ਕਿੰਨੇ ਲੱਗੇ ਜੂ?
ਦੋ ਦਿਨ ਤਾਂ ਇਹਦੇ ਜਗਜੀਤ ਬਸ ਦੋ ਚਾਰ ਦਿਨ ਹੀ ਲਊਗੀ ਇਹ।
ਠੀਕ ਹੈ।
ਹਾਂ ਹਾਂ, ਫੋਨ ਤੇ ਹੋਊਗਾ।
ਰੇਟ ਇਹਦਾ ਵੀ ਫੋਨ ਤੇ?
ਬਾਕੀ ਦੁੱਧ ਦਾ ਰਿਕਾਰਡ ਉਹਨਾਂ ਨੇ ਆਪਾਂ ਨੂੰ ਅਠਾਰਾਂ ਕਿਲੋ ਦਾ ਦੱਸਿਆ ਉਹਨਾਂ ਨੇ ਦੂਜੇ ਸੂਏ ਦਾ, ਆਪਣਾ ਪਹਿਲੇ ਸੂਏ ਦਾ।
ਹੂੰ
ਠੀਕ ਆ, ਉਹਨਾਂ ਨੇ ਵੀਹ ਕਿਲੋ ਦੀ ਓਟ ਲਈ ਆ, ਪਰ ਚਲੋ ਆਪਾਂ ਬਾਹਲਾ ਵੀ ਨਹੀਂ ਕਹਿੰਦੇ, ਆਪਾਂ ਇਹ ਨੇ ਵੀ ਸਤਾਰਾਂ ਕਿਲੋ ਦੁੱਧ ਵੀ ਮੈਂ ਦੇ ਦੇਣਾ, ਅਠਾਰਾਂ ਸਤਾਰਾਂ ਕਿਲੋ ਬਹੁਤ ਆ ਦੁੱਧ।
ਸਹੀ ਹੈ। ਸੋ ਦੋਸਤੋ ਦੁੱਧ ਬਾਕੀ ਤੁਹਾਡੀ ਸਮਝ ਦਾ।
ਹਾਂ,
ਢਾਂਚਾ ਇਹਦਾ ਤੁਸੀਂ ਦੇਖ ਲਓ, ਮੀਡੀਅਮ ਹਾਈਟ ਹੈ, ਲੰਬਾਈ ਚੰਗੀ ਹੈ, ਚਮੜੀ ਬਰੀਕ ਹੈ ਬਿਲਕੁਲ, ਜਿਹੜੀ ਸਕੈਨੇ ਦੀ ਨਜ਼ਰ ਆਉਂਦੀ ਹੈ, ਸਿੰਗ ਸੋਹਣੇ ਹੈ। ਜੋ ਸਟਰਕਚਰ ਹੈ ਉਹ ਵੀਡੀਓ ਚੋਂ ਕਲੀਅਰ ਤੁਸੀਂ ਤੁਰਦੀ ਮੱਝ ਨੂੰ ਦੇਖ ਰਹੇ ਹੋ। ਥਣ ਅਗਲੇ ਪਿਛਲੇ ਸੋਹਣੇ ਹੈ, ਹਵਾਨਾ ਵੀ ਅਗਾੜੀ ਪਿਛਾਂਹ ਨੂੰ ਚੰਗਾ ਦਿਸਦਾ, ਬਾਕੀ ਜੋ ਚੀਜ਼ ਹੈ ਉਹ ਤੁਸੀਂ ਹੁਣ ਦੇਖ ਸਕਦੇ ਹੋ। ਸੋ ਇਹ ਰੋਖੇ ਦੇ ਹਵਾਨੇ ਦਾ ਹਾਈਟ, ਕਿਉਂਕਿ ਇਸੇ ਵੀਰ ਨੇ ਦੋਨੇ ਤਿੰਨੇ ਮੱਝਾਂ ਤੋਰਨੀਆਂ, ਤੁਹਾਨੂੰ ਸਮਝ ਆ ਜੂਗੀ ਵੀ ਕਿੱਦਾਂ ਦੇ ਕੱਦ ਕਾਠ ਦੀਆਂ ਇਹ ਮੱਝਾਂ।
ਛੇ ਫੁੱਟ ਦੇ ਨੇੜ ਕਰਦਾ ਮੁੰਡੇ ਦਾ, ਪੌਣੇ ਛੇ ਫੁੱਟ ਹੈਗਾ।
ਸੋ ਇਹ ਸੋ ਮੱਝ ਦੀ ਹਾਈਟ ਤੁਸੀਂ ਦੇਖ ਲਓਗੇ, ਬਾਕੀ ਹਵਾਨਾ ਪਿਛਾਂਹ ਤੁਸੀਂ ਫੇਰ ਇਹਦਾ ਦੇਖ ਲਓ। ਥੋੜਾ ਹੁਣ ਢਿੱਲਾਪਣ ਦਿਸਦਾ ਬਾਡੀ ਦੇ ਵਿੱਚ, ਕਿਉਂਕਿ ਸੂਣ ਦੀਆਂ ਤਿਆਰੀਆਂ 'ਚ ਹੋ ਸਕਦਾ ਇੱਕ ਅੱਧੇ ਦਿਨ 'ਚ ਜਾਂ ਦੋਵਾਂ ਦਿਨਾਂ 'ਚ ਬੱਚੇ ਨੂੰ ਜਨਮ ਦੇ ਦੇ। ਛੱਡ ਦਿਓ ਬਾਈ ਪੂਛ। ਸੋ ਇਹ ਮੱਝ ਦੋ ਨੰਬਰ ਤੇ ਸੀ। ਇੱਕ ਹੋਰ ਝੋਟੀ ਅੱਗੋਂ ਅੱਗੇ ਸੂਈ ਸਵਾਈ।
ਮੈਂ ਜਗਜੀਤ ਇੱਕ ਗੱਲ ਹੋਰ ਕਰਦਾ, ਮੈਂ ਨਾ ਛੇਤੀ ਸੂਣ ਵਾਲਾ ਪਸ਼ੂ ਲੈਂਦਾ ਨਹੀਂਗਾ, ਆਪਾਂ ਨੂੰ ਫੁੱਲ ਗਾਰੰਟੀ ਦਿੱਤੀ ਕਰਕੇ ਆਪਾਂ ਝੋਟੀ ਲੈ ਕੇ ਆਏ, ਨਹੀਂ ਨਹੀਂ ਲਾਉਂਦੇ, ਕਿਉਂ ਆਪਾਂ ਸੂਆ ਸੋਇਆ ਪਸ਼ੂ ਲੈ ਕੇ ਖੁਸ਼।
ਹੂੰ ਠੀਕ ਹੈ, ਠੀਕ ਹੈ। ਸੋ ਦੋਸਤੋ ਤਿੰਨ ਨੰਬਰ ਤੇ ਵੀ ਇੱਕ ਝੋਟੀ ਜਿਹੜੀ ਕੁੰਡੇ ਸਿੰਗਾਂ ਦੀ ਹੈ। ਬਾਈ ਕੀ ਡਿਟੇਲ ਹੈ ਸਕਦੇ ਹੋ?
ਇਹ ਬਾਈ ਜੀ ਦੂਜਾ ਸੂਆ, ਹਜੇ ਇਹ ਛੇ ਦੰਦ ਨੇ, ਦੂਜਾ ਛਿੱਕ ਦੇ ਛੇ ਦੰਦ ਆ ਝੋਟੀ ਇਹ ਸਹੀ।
ਠੀਕ ਹੈ।
ਹਾਂ ਸਹੀ ਛੇ ਦੰਦ ਆ।
ਹੂੰ
ਦੂਜਾ ਸੂਆ ਸੂਈ ਵੀ ਆ, ਮਗਰ ਕੱਟਾ। ਅੱਜ ਇਹਨੂੰ ਦਿਨ ਤਾਂ ਹੋ ਗਿਆ ਦਸ ਗਿਆਰਾਂ ਸੂਈ ਨੂੰ, ਪਰ ਕੱਟਾ ਐ ਲੱਗਦਾ ਜਿਵੇਂ ਵੀ ਮਤਲਬ ਵੀਹਾਂ ਦਿਨਾਂ ਦਾ ਹੁੰਦਾ, ਬਹੁਤ ਪਲਿਆ ਹੋਇਆ ਕੱਟਾ।
ਹੂੰ
ਤੇ ਪੰਦਰਾਂ ਕਿਲੋ ਝੋਟੀ ਥੱਲੇ ਦੁੱਧ ਹੁਣ ਨੈਟ ਤਿਆਰ ਹੈ।
ਠੀਕ ਹੈ, ਖੋਲੋ ਬਈ। ਚਲੋ
ਬੇਨਤੀ ਚੋਣ ਦੀ ਤਾਂ ਆਪਾਂ ਕਰ ਦਿੰਦੇ, ਜਿਹੜਾ ਮਰਜ਼ੀ ਚੋਲੇ, ਸੀਲ ਸੂਲ ਬਹੁਤ ਹੈ।
ਠੀਕ ਹੈ, ਓਕੇ,
ਹਾਂ ਉਹ ਬਾਲਾ ਵੀ ਐਵੇਂ ਤਰੀਫਾਂ ਜਿਹੀਆਂ ਕਰੀ ਜਾਵੇ ਕੋਈ ਫਾਇਦਾ ਨਹੀਂ, ਆਪਦੀ ਜਿਹਨੇ ਲੈਣੀ ਆ ਬਾਈ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਹੈ।
ਸਹੀ ਹੈ। ਸੋ ਦੋਸਤੋ ਇਹ ਗੱਲ ਜਾਇਜ਼ ਹੈ, ਜਿਹਨੇ ਖਰੀਦਣੀ ਆਪਦੀ ਸਮਝ ਨਾਲ ਖਰੀਦ ਲਿਓ।
ਹਾਂ ਆਪਾਂ ਐਵੇਂ ਹਾਂ
ਹਰੇਕ ਇਨਸਾਨ ਜਿਹੜਾ ਵੀ ਕੋਈ ਚੀਜ਼ ਆਪਦੀ ਵੇਚਦਾ ਉਹਦਾ ਹੱਕ ਆ ਉਹਦੇ ਗੁਣ ਦੱਸਣ ਦਾ, ਪਰ ਜਿਹਨੇ ਪੈਸੇ ਲਾਉਣੇ ਆ ਉਹਨੇ ਪਰਖ ਵੀ ਕਰਨੀ ਹੈ। ਢਾਂਚਾ ਇਹਦਾ ਵੀ ਤੁਸੀਂ ਦੇਖੋ, ਉੱਤੋਂ ਸਟਰਕਚਰ, ਪੁੜਿਆਂ ਦੀ ਬਣਾਵਟ ਦੇਖੋ ਬੜੀ ਚੰਗੀ ਹੈ। ਥਣ ਸੋਹਣਾ, ਥਣਾਂ 'ਚ ਬਿੱਥੀ ਸੋਹਣੀ ਹੈ, ਹਵਾਨਾ ਸਾਫ ਸੁਥਰਾ, ਸਿੰਗ ਚੰਗੇ ਹੈ। ਸੋ ਇਹੀ ਇੱਕ ਮੱਝ ਦੇ ਗੁਣ ਹੁੰਦੇ ਆ ਤੇ ਉਹ ਇਹਦੇ 'ਚ ਸਾਰੇ ਹੀ ਨਜ਼ਰ ਆਉਂਦੇ ਆ। ਤੁਸੀਂ ਬੈਕ ਸਾਈਡ ਤੋਂ ਹੁਣ ਹਵਾਨਾ ਦੇਖੋਗੇ ਕਿਉਂਕਿ ਸੂਰਜ ਚੜ੍ਹਦਾ ਇਧਰੋਂ ਪਊਗਾ, ਤਾਂ ਪਹਿਲਾਂ ਸਾਈਡ ਤੋਂ ਵੀ ਤੁਸੀਂ ਹਵਾਨਾ ਦੇਖ ਲਓ, ਹੁਣ ਬੈਕ ਸਾਈਡ ਤੋਂ ਦੇਖੋ ਇਹਦੇ ਢਾਂਚੇ ਦੀ ਬਣਾਵਟ। ਬਈ ਇੱਕ ਗੇੜਾ ਹੋਰ ਕਢਾ ਦੇ ਇਹਦਾ। ਸੋ ਇਹ ਸੂਈ ਸਵਾਈ ਹੈ ਦੱਸੋ, ਤਾਂ ਇਹਦਾ ਇੱਕ ਗੇੜਾ ਹੋਰ ਕਢਾ ਲੈਂਦੇ ਆ, ਤੁਹਾਨੂੰ ਹਵਾਨਾ ਕਲੀਅਰ ਸਮਝ ਆ ਜਾਊਗਾ। ਬਹੁਤ ਸਾਰੇ ਭਰਾਵਾਂ ਨਾਲ ਇਸ ਵਿਸ਼ੇ ਤੇ ਗੱਲ ਹੁੰਦੀ ਹੁੰਦੀ ਆ ਵੀ ਦੁੱਧ ਤੁਸੀਂ ਚੋ ਕੇ ਖਰੀਦਦੇ ਹੋ ਪਸ਼ੂ, ਤਾਂ ਮੈਂ ਇੱਕ ਦੇਖਿਆ ਵੀ ਡੇਢ ਡੇਢ ਦੋ ਦੋ ਲੱਖ ਰੁਪਇਆ ਅਸੀਂ ਮੱਝ ਦੇ ਉੱਤੇ ਇਨਵੈਸਟ ਕਰਦੇ ਆਂ ਤੇ ਸਿਰਫ ਘਾਲੋਂ ਇਹ ਹੋ ਜਾਂਦੀ ਆ ਵੀ ਇੱਕ ਦਿਹਾੜੀ ਦੇ ਵਿੱਚ ਸਾਨੂੰ ਇਹ ਲੱਗਦਾ ਵੀ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ। ਸੋ ਇੰਨੀ ਦਿਹਾੜੀ ਕਿਸੇ ਦੀ ਵੀ ਨਹੀਂ ਹੋਣੀ ਵੀ ਡੇਢ ਦੋ ਲੱਖ ਰੁਪਇਆ ਦਿਹਾੜੀ ਬੰਦਾ ਕਮਾਵੇ ਤੇ ਪਸ਼ੂ ਰੱਖਦਾ ਹੋਊਗਾ। ਸੋ ਜਿਹਨੇ ਇੰਨੇ ਪੈਸੇ ਲਾਉਣੇ ਆ, ਲੈ ਚਲੋ ਬਾਈ, ਉਹਦਾ ਹੱਕ ਬਣਦਾ। ਇੱਥੇ ਇਹਨਾਂ ਦਾ ਜੀ ਲੱਗਾ ਹੈ, ਮੱਝਾਂ ਦੁੱਧ ਤੇ ਚੱਲਦੀਆਂ ਤੇ ਤੁਸੀਂ ਇੰਨਾ ਦੁੱਧ ਚੋ ਕੇ ਲੈ ਲਓਗੇ। ਸੋ ਇਹ ਤਿੰਨ ਨੰਬਰ ਤੇ ਝੋਟੀ ਸੀ, ਚੰਗੇ ਥਣ ਹਵਾਨੇ ਦੀ ਹੈ।
ਹੂੰ
ਸੋ ਇਹ ਗੱਭਣ ਮੱਝ ਸੀਗੀ ਤੇ ਬਾਈ ਦੱਸ ਰਿਹਾ ਸੀਗਾ ਵੀਰ ਜਿਹੜਾ ਮੱਝ ਤੋੜ ਕੇ ਦਿਖਾ ਰਿਹਾ ਬਾਈ, ਕਹਿੰਦਾ ਵੀ ਸਿਕੰਦਰ ਬੁੱਲ ਦਾ ਕੱਟਾ ਹੈ। ਕੱਟਾ ਸੰਭਿਆ ਵਾਕਈ ਬਹੁਤ ਹੈ। ਕਈ ਵਾਰਾਂ ਜਿਵੇਂ ਚੰਗੀ ਮੱਝ ਹੈ, ਚੰਗੇ ਦੁੱਧ ਵਾਲੀ ਹੈ, ਤਾਂ ਉਹਦਾ ਹੀ ਬੱਚਾ ਇੰਨਾ ਪਲ ਸਕਦਾ ਜਿਹਦੇ ਮੱਝ ਥੱਲੇ ਦੁੱਧ ਘੱਟ ਹੋਵੇ, ਅੱਧਾ ਛੱਡਿਆ ਪਸ਼ੂ ਤਿਆਰ ਨਹੀਂ ਹੁੰਦਾ, ਬੱਚਾ ਉਹਨਾਂ ਪਲਦਾ ਨਹੀਂ। ਸੋ ਇਹ ਦੋ ਪਹਿਲਣ, ਇਹ ਦੂਜਾ ਸੂਆ ਝੋਟੀ ਇੱਕ ਪਹਿਲਣ ਸੀ ਤੇ ਇੱਕ ਮੱਝ ਤੀਜੇ ਸੂਏ ਸੂਣ ਦੀਆਂ ਤਿਆਰੀਆਂ 'ਚ ਲੱਗਦੀ ਹੈ। ਤੁਸੀਂ ਆ ਕੇ ਦੇਖਿਓ, ਹੁਣ ਤੁਹਾਡਾ ਕੰਮ ਹੈ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਤਸੱਲੀ ਵਾਰ-ਵਾਰ ਇਹ ਸ਼ਬਦ ਇਸ ਕਰਕੇ ਕਹੀਦੇ ਵੀ ਬਾਅਦ 'ਚ ਕਿਸੇ ਗੱਲੋਂ ਕੋਈ ਭਰਾ ਲਾਂਭਾ ਨਾ ਦੇਵੇ, ਲਾਂਭੇ ਦਾ ਦੁੱਖ ਬਹੁਤ ਹੁੰਦਾ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।
ਬਾਈ ਜੀ ਇੱਕ ਮਿੰਟ ਬੇਨਤੀ ਬੰਦ ਨਾ ਕਰਿਓ।
ਹੂੰ
ਜਗਜੀਤ ਆਪਣੀ ਇੱਕ ਬੇਨਤੀ ਇਹ ਆ ਵੀ ਮੈਂ ਚਲੋ ਆਪਾਂ ਇਹ ਨਹੀਂ ਆਂਦੇ ਕੰਮ ਸਾਰੇ ਚੰਗਾ ਕਰਦੇ ਆ, ਨਾ ਕੋਈ ਮਾੜਾ ਕਰੇ ਹਨਾ, ਨਾ ਕਿਸੇ ਨਾਲ ਕੋਈ ਠੱਗੀ ਧੋਖਾ ਕਰੇ।
ਹੂੰ ਹੂੰ
ਮੈਂ ਜਿੰਨੇ ਵੀ ਪਸ਼ੂ ਲਿਆਉਣਾ ਆਪਦੇ ਪੂਰੇ ਨਿਰਖ ਪਰਖ ਦੇ ਨਾਲ ਲਿਆਉਣਾ ਹਨਾ।
ਹੂੰ
ਜੇ ਮੇਰੇ ਪਸ਼ੂ ਦੇ ਵਿੱਚ ਕੋਈ ਗਲਤੀ ਹੋਊ ਤਾਂ ਮੈਂ ਪਹਿਲਾਂ ਦੱਸ ਦੂੰ ਬਾਈ ਜੀ ਵੀ ਆਹ ਗਲਤੀ ਆ, ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਆ, ਠੀਕ ਨਹੀਂ ਗੱਲ?
ਸਹੀ ਹੈ ਬਈ। ਹੂੰ
ਆਪਾਂ ਕਿਸੇ ਨਾਲ ਠੱਗੀ ਧੋਖਾ ਨਹੀਂ ਕਰਨਾ, ਨਾ ਹੀ ਮਹਾਰਾਜ ਕਰਾਵੇ।
ਹੂੰ
ਠੀਕ ਹੈ, ਆਪਦੀ ਚੋ ਚੋ ਕੇ ਵੇਖ ਪਰਖ ਕੇ ਲੈ ਕੇ ਜਾਓ।
ਠੀਕ ਹੈ,
ਹੁਣ ਸਿੰਗ ਇਹਨਾਂ ਦੇ ਮੈਂ ਸਿੰਗ ਬਣਵਾ ਸਕਦਾ, ਪਰ ਮੈਂ ਨਹੀਂ ਇਹ ਕੰਮ ਕੀਤਾ, ਨਹੀਂ ਕਰਨਾ। ਆਪਾਂ ਜਿਵੇਂ ਹੈਗੇ ਉਵੇਂ ਦੇਵਾਂਗੇ, ਠੀਕ ਨਹੀਂ ਗੱਲ?
ਠੀਕ ਹੈ, ਸਹੀ ਹੈ ਬਾਈ, ਠੀਕ ਹੈ।
ਆਪਦੀ ਪੂਰੀ ਨਿਰਖ ਪਰਖ ਕਰਕੇ ਲੈ ਕੇ ਜਾਣ। ਤੇ ਇੱਕ ਬੇਨਤੀ ਇਹ ਆ ਵੀ ਬਾਈ ਬਹੁਤ ਪੁੱਛਦੇ ਆ ਯਾਰ ਵੀ ਇਹ ਢੁੱਡੀ ਪਿੰਡ ਕਿੱਥੇ ਰਹਿ ਗਿਆ, ਕਿੱਥੇ ਨਹੀਂ।
ਹੂੰ
ਪਿੰਡ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਢੁੱਡੀ। ਫਰੀਦਕੋਟ ਤੋਂ ਗਿਆਰਾਂ ਕਿਲੋਮੀਟਰ ਵਾਟ ਆ, ਕੋਟਕਪੂਰੇ ਤੋਂ ਹੈਗਾ ਪੰਦਰਾਂ ਕਿਲੋਮੀਟਰ ਵਾਟ।
ਠੀਕ ਹੈ,
ਫਰੀਦਕੋਟ ਤੋਂ ਅੰਮ੍ਰਿਤਸਰ ਰੋਡ ਦੇ ਉੱਤੇ ਮਤਲਬ ਟੇਣਾ ਲੰਘ ਕੇ ਤੇ ਕਲੇਰ ਪਿੰਡ ਆਉਂਦਾ, ਕਲੇਰ ਤੋਂ ਚੜ੍ਹਦੇ ਵਾਲੇ ਪਾਸੇ ਢਾਈ ਤਿੰਨ ਕਿਲੋਮੀਟਰ ਵਾਟ ਤੇ ਢੁੱਡੀ ਪਿੰਡ ਆ।
ਸਹੀ ਹੈ। ਸੋ ਦੋਸਤੋ, ਲੋਕੇਸ਼ਨ ਜਿਹੜੀ ਆ ਉਹ ਪਹਿਲਾਂ ਵੀ ਵੈਸੇ ਬੋਲੀ ਜਾਂਦੀ ਹੈ, ਇਸ ਕਰਕੇ ਆਸ-ਪਾਸ ਦੇ ਪਿੰਡ ਵੀ ਦੱਸਣ ਦੀ ਕੋਸ਼ਿਸ਼ ਹੁੰਦੀ ਹੈ, ਤਾਂ ਤੁਸੀਂ ਉਸ ਚੀਜ਼ ਨੂੰ ਧਿਆਨ 'ਚ ਦੇਖ ਕੇ Google Map ਤੇ ਸਰਚ ਕਰ ਲਿਆ ਕਰੋ। ਧੰਨਵਾਦ।